ਨਾਨਕ ਨਿਰਭਉ ਨਿਰੰਕਾਰ। ਹੇ ਨਾਨਕ, ਉਹ ਰੱਬ ਜਿਹੜਾ ਏ ਉਹ ਨਿਰਭਉ ਹੈ, ਨਿਰੰਕਾਰ ਹੈ, ਉਹਦਾ ਕੋਈ ਵੀ ਆਕਾਰ ਨਹੀਂ ਹੈ। ਹੋਰ ਕੇਤੇ ਰਾਮ ਰਵਾਲ। ਹੋਰ ਕੇਤੇ ਦਾ ਮਤਲਬ ਅਣਗਿਣਤ, ਪਤਾ ਨਹੀਂ ਕਿੰਨੇ ਕੁ। ਕਹਿੰਦੇ ਰੱਬ ਤੇ ਇਸ ਸੰਸਾਰ ਵਿੱਚ ਇੱਕੋ ਹੀ ਹੈ ਜਿਹੜਾ ਕਦੀ ਵੀ ਕਿਸੇ ਤੋਂ ਡਰਦਾ ਨਹੀਂ ਹੈ ਤੇ ਜਿਹਦਾ ਕੋਈ ਆਕਾਰ ਨਹੀਂ ਹੈ। ਪਰ ਕਹਿੰਦੇ ਜਦੋਂ ਮੈਂ ਇਸ ਸੰਸਾਰ ਦੇ ਵੱਲ ਝਾਤੀ ਮਾਰ ਕੇ ਵੇਖਦਾ ਨਾ, ਹੋਰ ਕੇਤੇ ਰਾਮ ਰਵਾਲ, ਕਹਿੰਦੇ ਇੱਥੇ ਇੱਕ ਰਾਮਚੰਦਰ ਦੀ ਬਾਤ ਪਾਈ ਜਾਂਦੀ ਹੈ ਕਿ ਰਾਮਚੰਦਰ ਜੀ ਹੋਏ ਨੇ ਕਿਸੇ ਸਮੇਂ ਦੇ ਉੱਤੇ। ਪਰ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਜਦੋਂ ਮੈਂ ਇਸ ਸੰਸਾਰ ਵਿੱਚ ਵੇਖਦਾ, ਇਸ ਸੰਸਾਰ ਵਿੱਚ ਮੈਨੂੰ ਇੱਕ ਰਾਮਚੰਦਰ ਨਹੀਂ, ਉਸ ਰਾਮਚੰਦਰ ਵਰਗੇ ਮੈਨੂੰ ਕੇਤੇ ਕਰੋੜਾਂ ਹੀ ਨਜ਼ਰ ਆਉਂਦੇ ਨੇ, ਪਤਾ ਨਹੀਂ ਕਿੰਨੇ ਕੁ ਨੇ, ਇਹਨਾਂ ਦੀ ਗਿਣਤੀ ਬਹੁਤ ਹੈ, ਪਰ ਰੱਬ ਦੀ ਬਰਾਬਰੀ ਇਹਨਾਂ ਦੇ ਵਿੱਚੋਂ ਇੱਕ ਵੀ ਨਹੀਂ ਕਰ ਸਕਿਆ। ਹੋਰ ਕੇਤੇ ਰਾਮ ਰਵਾਲ, ਰਾਮਚੰਦਰ ਜੀ ਵਰਗੇ ਤਾਂ ਬਥੇਰੇ ਤੁਰੇ ਫਿਰਦੇ ਨੇ ਸੰਸਾਰ ਦੇ ਵਿੱਚ। ਭਾਵ ਲੋਕੀ ਰਾਮਚੰਦਰ ਜੀ ਨੂੰ ਵਡਿਆਉਂਦੇ ਸੀ ਨਾ ਵੀ ਇਹ ਰੱਬ ਨੇ। ਗੁਰੂ ਸਾਹਿਬ ਨੇ ਆਖਿਆ ਵੀ ਰਾਮਚੰਦਰ ਜੀ ਦੀ ਹਸਤੀ ਕੋਈ ਬਹੁਤੀ ਵੱਡੀ ਨਹੀਂ। ਹੋਰ ਕੇਤੇ ਰਾਮ ਰਵਾਲ, ਰਵਾਲ ਲਫ਼ਜ਼ ਵਰਤਿਆ। ਰਵਾਲ ਦਾ ਮਤਲਬ ਪਤਾ ਕੀ ਹੁੰਦਾ? ਧੂੜ। ਧੂੜ ਦੀ ਕਿੰਨੀ ਕੁ ਵੈਲਿਊ ਹੁੰਦੀ ਹੈ ਹੁਣ? ਕਹਿੰਦੇ ਇਹਨਾਂ ਦੀ ਵੈਲਿਊ ਤੇ ਧੂੜ ਵਰਗੀ ਹੈ। ਹੋਰ ਕੇਤੇ ਰਾਮ ਰਵਾਲ, ਪਤਾ ਨਹੀਂ ਕਿੰਨੇ ਕੁ ਨੇ ਨਾਲੇ ਹੈ, ਪਰ ਉਹ ਰੱਬ ਜਿਹੜੀ ਸੁਪਰੀਮ ਪਾਵਰ ਹੈ, ਜਿਹੜੀ ਸਭ ਤੋਂ ਵੱਡੀ ਤਾਕਤ ਹੈ, ਉਹਦੀ ਬਰਾਬਰੀ ਇਹ ਜੇ ਸਾਰੇ ਰਾਮ ਇਕੱਠੇ ਵੀ ਰਲ ਜਾਣ ਨਾ, ਤਾਂ ਵੀ ਨਹੀਂ ਕਰ ਸਕਦੇ। ਉਸ ਰੱਬ ਦੀ ਸ਼ਖਸੀਅਤ ਦੇ ਸਾਹਮਣੇ ਇਹ ਰਵਾਲ ਨੇ, ਇਹ ਤੁੱਛ ਨੇ, ਇਹ ਧੂੜ ਵਰਗੇ ਨੇ। ਭਾਵ ਇਹਨਾਂ ਦੀ ਉਹ ਔਕਾਤ ਨਹੀਂ ਜੋ ਰੱਬ ਦੀ ਹੈ। ਰੱਬ ਸਭ ਤੋਂ ਸੁਪਰੀਮ ਤਾਕਤ ਹੈ। ਪਰ ਤੁਸੀਂ ਹਾਲਾਤ ਵੇਖੋ, ਇਹ ਹੁਣ ਬਾਣੀ ਮੈਂ ਤੇ ਨਹੀਂ ਲਿਖੀ, ਕਿਹਦੀ ਲਿਖੀ ਹੋਈ ਹੈ? ਗੁਰੂ ਨਾਨਕ ਪਾਤਸ਼ਾਹ ਦੀ। ਹੁਣ ਜੇ ਫਿਰ ਵੀ ਕਿਸੇ ਨੂੰ ਉਟੰਕਣ ਹੋਵੇ ਤੇ ਉਹ ਇੱਕ ਸੱਚੇ ਰੱਬ ਨੂੰ ਛੱਡ ਕੇ ਦੇਵੀਆਂ ਦੇ ਦੁਆਰਿਆਂ ਦੇ ਉੱਤੇ, ਦੇਵਤਿਆਂ ਦੇ ਦੁਆਰਿਆਂ ਦੇ ਉੱਤੇ ਤੁਰਦਾ ਫਿਰੇ, ਜਾ ਕੇ ਮੂਰਤੀਆਂ ਦੇ ਅੱਗੇ ਸਿਰ ਝੁਕਾਉਂਦਾ ਹੋਵੇ ਤੇ ਦੇਵੀ ਦੇਵਤਿਆਂ ਨੂੰ ਇੰਪੋਰਟੈਂਸ ਦਿੰਦਾ ਹੋਵੇ, ਤਾਂ ਤੁਸੀਂ ਹਾਲਾਤ ਵੇਖ ਲਓ ਫਿਰ ਸਾਡੇ ਕੀ ਬਣਦੇ ਪਏ ਨੇ। ਬਾਣੀ ਦੇ ਵਿੱਚ ਇੰਨਾ ਖਰਾ ਸੱਚ ਲਿਖ ਕੇ ਬਿਆਨ ਕਰ ਦਿੱਤਾ ਗਿਆ, ਪਰ ਸਾਡਾ ਸਮਾਜ ਫਿਰ ਵੀ ਉਸ ਪਾਸੇ ਨੂੰ ਨਹੀਂ ਤੁਰ ਸਕਿਆ, ਉਸ ਪਾਸੇ ਨੂੰ ਨਹੀਂ ਤੁਰ ਸਕਿਆ। ਸਾਡੇ ਲੋਕ ਮਨ ਮੱਤਾਂ ਵਾਲੇ ਪਾਸੇ ਨੂੰ ਤੁਰੇ ਨੇ। ਬਾਣੀ ਦੇ ਵਿੱਚ ਜਿਹੜੇ ਵਾਕ ਆਏ ਸੀ ਨਾ, ਵੇਖੋ ਗੱਲ ਕਲੀਅਰ ਕੀਤੀ ਸੀ। ਕਈ ਲੋਕ ਜਦੋਂ ਇਹ ਬਾਣੀ 'ਚ ਰਾਮ ਲਫ਼ਜ਼ ਆਏਗਾ ਨਾ, ਤੇ ਕਈ ਡੇਰੇਦਾਰ ਇਹ ਪ੍ਰਚਾਰਦੇ ਨੇ, ਵੇਖੋ ਜੀ ਰਾਮ ਲਫ਼ਜ਼ ਆ ਰਿਹਾ, ਇਹ ਰਾਮਚੰਦਰ ਜੀ ਬਾਰੇ ਤੇ ਕਿਹਾ ਗਿਆ।
ਇੱਕ ਬੇਨਤੀ ਕਰਦੇ ਹਾਂ, ਬਾਣੀ 'ਚ ਰਾਮ ਲਫ਼ਜ਼ ਆਇਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਜਿੱਥੇ ਰਾਮਚੰਦਰ ਜੀ ਦਾ ਜ਼ਿਕਰ ਆਇਆ ਉੱਥੇ ਪਤਾ ਲੱਗ ਜਾਂਦਾ ਹੈ, ਉੱਥੇ ਜਾਂ ਤੇ ਲక్ష్ਮਣ ਦਾ ਜ਼ਿਕਰ ਨਾਲ ਹੋਵੇਗਾ ਜਾਂ ਸੀਤਾ ਦਾ ਜ਼ਿਕਰ ਨਾਲ ਹੋਵੇਗਾ ਜਾਂ ਦਸ਼ਰਥ ਦਾ ਜ਼ਿਕਰ ਨਾਲ ਹੋਵੇਗਾ, ਜਿੱਥੇ ਰਾਮਚੰਦਰ ਜੀ ਦਾ ਜ਼ਿਕਰ ਆ ਰਿਹਾ ਹੈ। ਪਰ ਜਿੱਥੇ ਰੱਬ ਰਾਮ ਦਾ ਜ਼ਿਕਰ ਆ ਰਿਹਾ ਉੱਥੇ ਇਹਨਾਂ ਚੋਂ ਕਿਸੇ ਦਾ ਜ਼ਿਕਰ ਨਹੀਂ ਆਉਂਦਾ। ਨਾ ਲక్ష్ਮਣ ਦਾ ਜ਼ਿਕਰ ਆਏਗਾ, ਨਾ ਸੀਤਾ ਦਾ ਜ਼ਿਕਰ ਆਏਗਾ। ਬਾਣੀ ਦੇ ਫਰਮਾਨ ਕਦੀ ਪੜ੍ਹ ਕੇ ਵੇਖਿਓ, ਜਦੋਂ ਪਾਤਸ਼ਾਹ ਕਹਿੰਦੇ ਨੇ ਰਾਮ ਗਇਓ ਰਾਵਣ ਗਇਓ, ਹੁਣ ਉੱਥੇ ਰਾਮ ਤੇ ਰਾਵਣ ਇਹਨਾਂ ਇਕੱਠਿਆਂ ਦਾ ਜ਼ਿਕਰ ਆ ਗਿਆ। ਇੱਥੋਂ ਪਤਾ ਲੱਗ ਗਿਆ ਵੀ ਰਾਮਚੰਦਰ ਜੀ ਇਸ ਸੰਸਾਰ ਵਿੱਚੋਂ ਚਲੇ ਗਏ, ਪਰ ਰੱਬ ਰਾਮ ਜਿਹੜਾ ਅਸਲੀ ਹੈ ਰੱਬ, ਉਹਨੂੰ ਰਾਮ ਪਤਾ ਕਿਉਂ ਕਿਹਾ ਜਾਂਦਾ? ਕਿਉਂਕਿ ਉਹ ਰਮਿਆ ਹੋਇਆ ਸਾਰੀ ਜਗ੍ਹਾ ਦੇ ਉੱਤੇ, ਰਮੇ ਹੋਏ ਨੂੰ ਰਾਮ ਕਿਹਾ ਜਾਂਦਾ ਹੈ। ਜਿਹਦੇ ਬਾਰੇ ਚ ਸੁਖਮਨੀ ਸਾਹਿਬ ਦੀ ਬਾਣੀ ਚ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਨਾ, ਰਮਈਆ ਕੇ ਗੁਣ ਚੇਤ ਪ੍ਰਾਨੀ। ਉਹ ਰਮਈਆ ਕਿਹਨੂੰ ਕਿਹਾ? ਅਸਲੀ ਰੱਬ ਨੂੰ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਉਹ ਸੱਚਾ ਰਾਮ, ਉਹ ਸੱਚੇ ਰੱਬ ਜੀ ਜਿਨ੍ਹਾਂ ਦੇ ਬਾਰੇ ਚ ਬਾਣੀ ਨੇ ਆਖਿਆ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਰੱਬ ਆਉਣ ਜਾਣ ਦੇ ਚੱਕਰਾਂ 'ਚ ਨਹੀਂ ਪੈਂਦਾ, ਉਹ ਸਦੀਵ ਹੈ। ਪਰ ਦਸ਼ਰਥ ਦਾ ਪੁੱਤਰ ਰਾਮ, ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਿਵਾਰ, ਉਹ ਚਲੇ ਗਏ। ਹੋਰ ਪੜ੍ਹ ਲਓ ਬਾਣੀ ਦੇ ਵਿੱਚੋਂ ਵਾਕ ਜਿੱਥੇ ਪਾਤਸ਼ਾਹ ਕਹਿੰਦੇ ਨੇ ਰੋਵੈ ਰਾਮ, ਰਾਮਚੰਦਰ ਜੀ ਰੋਏ, ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਹੁਣ ਸੀਤਾ ਤੇ ਲక్ష్ਮਣ ਦੋਨਾਂ ਦਾ ਜ਼ਿਕਰ ਆ ਗਿਆ, ਇੱਥੋਂ ਪਤਾ ਲੱਗ ਗਿਆ ਵੀ ਇਹ ਰਾਮਚੰਦਰ ਜੀ ਦਾ ਜ਼ਿਕਰ ਹੋ ਰਿਹਾ ਹੈ। ਰਾਮਚੰਦਰ ਜੀ ਦੀ ਦਸ਼ਾ ਬਿਆਨ ਕੀਤੀ ਜਾ ਰਹੀ ਕਿ ਆਪਣੀ ਜ਼ਿੰਦਗੀ 'ਚ ਉਹ ਵੀ ਰੋਏ ਨੇ। ਰੋਵੈ ਰਾਮ ਨਿਕਾਲਾ ਪਿਆ, ਰੱਬ ਕਦੀ ਨਹੀਂ ਜੀ ਰੋਂਦਾ, ਸੱਚਾ ਰੱਬ ਨਹੀਂ ਰੋਂਦਾ। ਪਰ ਰਾਮਚੰਦਰ ਜੀ ਬਾਰੇ ਜ਼ਿਕਰ ਆ ਗਿਆ, ਉਹਨਾਂ ਦੀ ਰਮਾਇਣ ਕਹਿੰਦੀ ਹੈ, ਅਸੀਂ ਪੱਲਿਓ ਤੇ ਨਹੀਂ ਕਹਿ ਰਹੇ, ਉਹਨਾਂ ਦੀ ਆਪਣੀ ਰਮਾਇਣ ਬੋਲਦੀ ਹੈ। ਹੋਰ ਬਾਣੀ ਦਾ ਵਾਕ ਪੜ੍ਹ ਲਓ ਜਿੱਥੇ ਪਾਤਸ਼ਾਹ ਕਹਿੰਦੇ ਨੇ ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਕਹਿੰਦੇ ਪੰਡਤ ਤੇਰਾ ਰਾਮਚੰਦਰ, ਉਹਦੇ ਬਾਰੇ ਦੇ ਵਿੱਚ ਮੈਂ ਪੜ੍ਹਿਆ ਤੁਹਾਡੀ ਰਾਮਾਇਣ ਦੇ ਵਿੱਚੋਂ ਹੀ, ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ। ਸਰਬਰ ਦਾ ਮਤਲਬ ਹੁੰਦਾ ਜੰਗ, ਰਾਵਣ ਦੇ ਨਾਲ ਜੰਗ ਹੋਈ। ਘਰ ਕੀ ਜੋਏ ਗਵਾਈ ਥੀ। ਕਿਉਂ ਹੋਈ ਸੀ ਜੰਗ? ਕਿਉਂਕਿ ਘਰ ਕੀ ਜੋਏ, ਜੋਏ ਕਹਿੰਦੇ ਪਤਨੀ ਨੂੰ, ਕਿਉਂਕਿ ਉਸਨੇ ਆਪਣੀ ਪਤਨੀ ਨੂੰ ਗਵਾ ਲਿਆ ਸੀਗਾ, ਰਾਵਣ ਚੁੱਕ ਕੇ ਲੈ ਗਿਆ ਸੀਗਾ, ਉਸ ਚੱਕਰ ਦੇ ਵਿੱਚ ਉਹਦਾ ਜੰਗ ਹੋਇਆ ਰਾਵਣ ਦੇ ਨਾਲ। ਹੁਣ ਗੱਲ ਕਲੀਅਰ ਹੋ ਗਈ ਨਾ ਵੀ ਜਿੱਥੇ ਰਾਮਚੰਦਰ ਜੀ ਦਾ ਜ਼ਿਕਰ ਆ ਰਿਹਾ ਉਹਨਾਂ ਨੂੰ ਬਾਣੀ ਦੇ ਵਿੱਚ ਰੱਬ ਕਰਕੇ ਪੇਸ਼ ਨਹੀਂ ਕੀਤਾ ਗਿਆ। ਬਾਬਾ ਕਬੀਰ ਜੀ ਨੇ ਤਾਂ ਗੱਲ ਹੀ ਕਲੀਅਰ ਕਰ ਦਿੱਤੀ। ਬਾਬਾ ਕਬੀਰ ਜੀ ਕਹਿੰਦੇ ਉਹ ਦੁਨੀਆ ਦੇ ਲੋਕੋ ਕਿਤੇ ਭੁਲੇਖਾ ਨਾ ਖਾ ਜਿਓ, ਜਦੋਂ ਰਾਮ ਕਹਿਣ ਲੱਗੋ ਤੇ ਬੜੇ ਸੋਚ ਵਿਚਾਰ ਕੇ ਆਖਿਓ। ਕਬੀਰ ਰਾਮ ਕਹਿਨ ਮੈਂ ਭੇਦ ਹੈ। ਰਾਮ ਕਹਿਣ ਦੇ ਵਿੱਚ ਇੱਕ ਭੇਦ ਹੈ, ਇੱਕ ਫਰਕ ਹੈ। ਕਬੀਰ ਰਾਮ ਕਹਿਨ ਮੈਂ ਭੇਦ ਹੈ, ਤਾਂ ਮਹਿ ਏਕ ਵਿਚਾਰ। ਤਾਂ ਕਰਕੇ ਇੱਕ ਵਿਚਾਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਬਾਬਾ ਕਬੀਰ ਜੀ ਕਹਿੰਦੇ ਨੇ, ਕਬੀਰ ਰਾਮ ਕਹਿਨ ਮੈਂ ਭੇਦ ਹੈ, ਤਾਂ ਮਹਿ ਏਕ ਵਿਚਾਰ, ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਵੀ ਇੱਕ ਰਾਮ ਤੇ ਉਹ ਹੈ ਜਿਹਦਾ ਨਾਮ ਸਾਰੀ ਦੀ ਸਾਰੀ ਦੁਨੀਆ ਦੇ ਲੋਕ ਲੈਂਦੇ ਪਏ ਨੇ। ਸੋਈ ਰਾਮ ਸਭੈ ਕਹੈ, ਉਹ ਕੌਣ ਹੈ? ਸੱਚਾ ਰੱਬ, ਸੱਚਾ ਰਾਮ। ਸੋਈ ਰਾਮ ਸਭੈ ਕਹੈ, ਸੋਈ ਕੌਤਕਹਾਰ। ਕੌਤਕਹਾਰ ਦਾ ਮਤਲਬ ਜਿਹਦੇ ਕੌਤਕ ਕੀਤੇ ਜਾਂਦੇ ਆ। ਇੰਡੀਆ ਵਿੱਚ ਤੁਸੀਂ ਵੇਖਿਆ ਹੋਵੇਗਾ ਨਾ, ਰਾਮਲੀਲਾ ਲੱਗਦੀ ਹੈ ਦੁਸ਼ਹਿਰੇ ਤੋਂ 10 ਕੁ ਦਿਨ ਪਹਿਲਾਂ। ਕਹਿੰਦੇ ਇੱਕ ਰਾਮ ਉਹ ਹੈ ਜਿਹਦੇ ਕੌਤਕ ਕੀਤੇ ਜਾਂਦੇ ਨੇ, ਉਹ ਦੂਜਾ ਹੈ। ਪਰ ਇੱਕ ਸੱਚਾ ਰਾਮ ਹੈ ਜਿਹੜਾ ਸਦੀਵ ਇਸ ਸੰਸਾਰ ਵਿੱਚ ਰਹਿਣ ਵਾਲਾ ਹੈ, ਜਿਹਨੂੰ ਹਰ ਕੋਈ ਧਿਆ ਰਿਹਾ ਹੈ, ਜਿਹਨੂੰ ਇੱਕ ਮੁਸਲਮਾਨ ਵੀ ਧਿਆ ਰਿਹਾ, ਜਿਹਨੂੰ ਇੱਕ ਈਸਾਈ ਵੀ ਧਿਆ ਰਿਹਾ, ਜਿਹਨੂੰ ਇੱਕ ਬੋਧੀ ਵੀ ਧਿਆ ਰਿਹਾ, ਜਿਹਨੂੰ ਇੱਕ ਜੈਨੀ ਵੀ ਧਿਆ ਰਿਹਾ, ਜਿਹਨੂੰ ਇੱਕ ਇੰਡੀਆ 'ਚ ਰਹਿਣ ਵਾਲਾ ਭਾਵੇਂ ਬੰਦਾ ਹੋਵੇ, ਭਾਵੇਂ ਅਮਰੀਕਾ 'ਚ ਰਹਿਣ ਵਾਲਾ ਹੋਵੇ, ਭਾਵੇਂ ਕੋਈ ਗੋਰਾ ਹੋਵੇ, ਕਾਲਾ ਹੋਵੇ, ਜਿਹੜਾ ਮਰਜ਼ੀ, ਕਿਉਂਕਿ ਰੱਬ ਇੱਕੋ ਹੀ ਹੈ। ਜਿਸ ਰਾਮ ਨੂੰ ਦੁਨੀਆ ਦਾ ਹਰ ਇੱਕ ਵਿਅਕਤੀ ਧਿਆਉਂਦਾ ਪਿਆ ਹੈ, ਕਹਿੰਦੇ ਉਹ ਇੱਕ ਵੱਖਰੀ ਸ਼ਖਸੀਅਤ ਹੈ, ਪਰ ਦੂਜੇ ਪਾਸੇ ਜਿਸ ਰਾਮ ਦੀਆਂ ਗੱਲਾਂ ਪੁਜਾਰੀ ਲੋਕ ਪਾਉਂਦੇ ਨੇ, ਉਹ ਇੱਕ ਵੱਖਰੀ ਚੀਜ਼ ਹੈ। ਤਾਂ ਪਾਤਸ਼ਾਹ ਇੱਕ ਵਾਕ ਕਹਿੰਦੇ ਨੇ ਬਾਬਾ ਕਬੀਰ ਜੀ, ਉਹ ਆਖਦੇ ਨੇ, ਕਬੀਰ ਰਾਮੈ ਰਾਮ ਕਹੋ। ਕਹਿੰਦੇ ਰਾਮ ਕਹਿਣਾ ਛੱਡ ਨਾ ਦਿਓ। ਐਵੇਂ ਤੁਸੀਂ ਆਖੋ ਵੀ ਕਿਤੇ ਦੇਵਤੇ ਦਾ ਨਾਂ ਹੀ ਨਾ ਲਈ ਜਾਈਏ। ਕਹਿੰਦੇ ਨਹੀਂ, ਰਾਮ ਕਹਿਣਾ ਛੱਡਣਾ ਨਹੀਂ, ਉਸ ਰਾਮ ਦੇ ਗੁਣ ਗਾਣੇ ਛੱਡਣੇ ਨਹੀਂ, ਗੁਣ ਗਾਉਣੇ ਨੇ। ਕਬੀਰ ਰਾਮੈ ਰਾਮ ਕਹੋ, ਕਹਿਬੇ ਮਾਹੇ ਵਿਵੇਕ। ਪਰ ਜਦੋਂ ਰਾਮ ਕਹਿਣਾ ਉਦੋਂ ਵਿਵੇਕ ਦੀ ਵਰਤੋਂ ਕਰ ਲਿਓ, ਪਰਖ ਕਰ ਲਿਓ, ਆਪਣੇ ਦਿਮਾਗ ਦੀ ਵਰਤੋਂ ਕਰਕੇ ਰਾਮ ਆਖਿਓ। ਕਬੀਰ ਰਾਮੈ ਰਾਮ ਕਹੋ, ਕਹਿਬੇ ਮਾਹੇ ਵਿਵੇਕ, ਏਕ ਅਨੇਕੈ ਮਿਲ ਗਿਆ। ਇੱਕ ਰਾਮ ਤੇ ਉਹ ਹੈ ਜਿਹੜਾ ਅਨੇਕੈ ਮਿਲ ਗਿਆ, ਜਿਹੜਾ ਸਾਡੇ ਸਾਰਿਆਂ ਦੇ ਵਿੱਚ ਹੈਗਾ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਇੱਕ ਰਾਮ ਤੇ ਉਹ ਹੈ, ਏਕ ਅਨੇਕੈ ਮਿਲ ਗਿਆ, ਪਰ ਇੱਕ ਰਾਮ ਉਹ ਹੈ, ਏਕ ਸਮਾਨਾ ਏਕ। ਇੱਕ ਰਾਮ ਰਾਮਚੰਦਰ ਜੀ, ਭਾਵ ਜਿਹੜੇ ਕੇਵਲ ਆਪਣੇ ਸਰੀਰ ਦੇ ਵਿੱਚ ਹੀ ਸਮਾਏ ਹੋਏ ਸੀ, ਇੱਕ ਰਾਮ ਤੇ ਉਹ ਹੈ, ਪਰ ਇੱਕ ਰਾਮ ਉਹ ਹੈ ਜਿਹੜਾ ਸਾਰੀ ਜਗ੍ਹਾ ਦੇ ਉੱਤੇ ਸਮਾਇਆ ਹੋਇਆ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਯੋ ਪੁਕਾਰ। ਕਹਿੰਦੇ ਪਰਖ ਕਰਕੇ ਕਹਿ ਲਓ, ਰਾਮ ਕਹਿਣ ਤੋਂ ਰੋਕਿਆ ਨਹੀਂ ਹੈ, ਆਖੋ, ਪਰ ਪੜਚੋਲ ਕਰਿਓ। ਕਿਤੇ ਜਿਨ੍ਹਾਂ ਦੇ ਬਾਰੇ 'ਚ ਇਹ ਗੱਲ ਆਖੀ ਗਈ, ਹੋਰ ਕੇਤੇ ਰਾਮ ਰਵਾਲ, ਕਿਤੇ ਉਹਨਾਂ ਨੂੰ ਰੱਬ ਕਰਕੇ ਨਾ ਮੰਨੀ ਜਾਇਓ। ਰੱਬ ਸਭ ਤੋਂ ਵੱਡੀ ਸੁਪਰੀਮ ਤਾਕਤ ਜਿਹੜੀ ਹੈ, ਉਹਦੀ ਬਰਾਬਰੀ ਇਹ ਲੋਕ ਨਹੀਂ ਕਰ ਸਕਦੇ ਨਾ।